ਤਸਵੀਰਾਂ ਅੱਜ ਦੀਆਂ ਰਾਜ ਭਵਨ ਦੀਆਂ ਨੇ, ਜਿੱਥੇ ਐਮਐਲਏ ਬਣੇ Sanjeev Arora ਨੂੰ ਮੰਤਰੀ ਬਣਾ ਦਿੱਤਾ ਗਿਆ। ਮੰਤਰੀ ਪਦ ਦੀ ਸਹੁੰ ਚੱਕੀ ਹੈ Sanjeev Arora ਨੇ। ਲੁਧਿਆਣਾ ਬਾਈ ਇਲੈਕਸ਼ਨ ਜਿੱਤੀ ਤੇ ਉਸ ਤੋਂ ਬਾਅਦ ਹੁਣ ਇਹਨਾਂ ਨੂੰ ਮੰਤਰੀ ਬਣਾ ਦਿੱਤਾ ਗਿਆ। ਤੇ ਵੱਡੀ ਖਬਰ ਇਹ ਹੈ ਕਿ ਮੰਤਰੀ kuldeep dhaliwal ਦਾ ਮਹਿਕਮਾ Sanjeev Arora ਨੂੰ ਮਿਲ ਗਿਆ ਹੈ। Sanjeev Arora ਨੂੰ ਮਿਨਿਸਟਰੀ ਐਨਆਰਆਈ ਮਿਨਿਸਟਰ ਬਣਾ ਦਿੱਤਾ ਗਿਆ ਹੈ ਤੇ ਨਾਲ ਦੇ ਨਾਲ ਹੀ ਉਹਨਾਂ ਨੂੰ ਇੱਕ ਹੋਰ ਮਹਿਕਮਾ ਦੇ ਦਿੱਤਾ ਗਿਆ ਹੈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਮਿਨਿਸਟਰੀ ਇੰਡਸਟਰੀ ਦਾ ਮਿਨਿਸਟਰ ਅਤੇ ਐਨਆਰਆਈ ਮਿਨਿਸਟਰ ਬਣਾ ਦਿੱਤਾ ਗਿਆ ਹੈ। ਤੇ ਖਬਰਾਂ ਇਹ ਵੀ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ kuldeep dhaliwal ਦੀ ਕੈਬਨਿਟ ਚੋਂ ਛੁੱਟੀ ਹੋ ਸਕਦੀ ਹੈ, ਸੰਭਾਵਨਾ ਇਹ ਹੈ। kuldeep dhaliwal ਐਨਆਰਆਈ ਮੰਤਰੀ ਭਗਵੰਤ ਮਾਨ ਦੇ ਬੇਹੱਦ ਖਾਸ, ਉਹਨਾਂ ਦੀ ਹੁਣ ਛੁੱਟੀ ਹੋ ਸਕਦੀ ਹੈ ਤੇ ਜਿਸ ਕਰਕੇ Sanjeev Arora ਨੂੰ ਐਨਆਰਆਈ ਵਿਭਾਗ ਦੇ ਦਿੱਤਾ ਗਿਆ ਹੈ। ਇਸ ਤੋਂ ਪਹਿਲਾਂ ਐਨਆਰਆਈ ਤੇ ਪੰਚਾਇਤੀ ਵਿਭਾਗ kuldeep dhaliwal ਕੋਲ ਸੀਗਾ ਤੇ kuldeep dhaliwal ਕੋਲ ਉਸ ਤੋਂ ਪਹਿਲੇ ਪੰਚਾਇਤੀ ਵਿਭਾਗ ਖੋਇਆ ਗਿਆ ਤੇ ਹੁਣ kuldeep dhaliwal ਤੋਂ ਐਨਆਰਆਈ ਵਿਭਾਗ ਵੀ ਖੋਹ ਲਿੱਤਾ ਗਿਆ ਹੈ ਤੇ ਹੁਣ ਐਨਆਰਆਈ ਮਿਨਿਸਟਰ ਬਣ ਗਏ ਨੇ Sanjeev Arora. ਤੇ ਇਹ ਪੂਰੀ ਸੰਭਾਵਨਾ ਹੈ ਕਿ ਉਸ kuldeep dhaliwal ਕੋ ਅਸਤੀਫਾ ਲੈ ਲਿਆ ਜਾ ਸਕਦਾ ਹੈ ਤੇ ਨਾਲ ਹੀ ਉਹਨਾਂ ਦੀ ਕੈਬਨਿਟ ਚੋਂ ਛੁੱਟੀ ਵੀ ਹੋ ਸਕਦੀ ਹੈ, ਯਾਨੀ ਕਿ ਹੁਣ ਉਹ ਮੰਤਰੀ ਨਹੀਂ ਵੀ ਰਹਿ ਸਕਦੇ। ਤੇ ਇਸ ਤੋਂ ਪਹਿਲਾਂ ਮੈਂ ਦੱਸਣਾ ਚਾਹਾਂਗਾ, ਦੋ ਹਜ਼ਾਰ ਚੌਵੀ ਦੇ ਵਿੱਚ ਮੰਤਰੀ ਮੰਡਲ ਦਾ ਵਿਸਤਾਰ ਹੋਇਆ। ਉਸ ਤੋਂ ਪਹਿਲਾਂ ਹਰਦੀਪ ਸਿੰਘ ਹਰਦੀਪ ਮੁੰਡੀਆਂ, ਬਰਿੰਦਰ ਕੁਮਾਰ ਗੋਇਲ, ਤਰੁਣਪ੍ਰੀਤ ਸੋਂਦ, ਡਾਕਟਰ ਰਵਜੋਤ ਸਿੰਘ, ਮਹਿੰਦਰ ਭਗਤ ਨੂੰ ਮੰਤਰੀ ਬਣਾਇਆ ਗਿਆ। ਤੇ ਦੋ ਹਜ਼ਾਰ ਤੇਈ ਦੇ ਵਿੱਚ ਸੇ ਫੌਜਾ ਸਿੰਘ ਸਰਾਰੀ ਤੋਂ ਅਸਤੀਫਾ ਲਿਆ ਗਿਆ, ਉਹਨਾਂ ਉਹਨਾਂ ਦੀ ਜਗ੍ਹਾ ਡਾਕਟਰ ਬਲਬੀਰ ਸਿੰਘ ਨੂੰ ਬਣਾਇਆ ਗਿਆ। ਉਸ ਤੋਂ ਪਹਿਲਾਂ ਤੇ ਦੋ ਹਜ਼ਾਰ ਬਾਈ ਦੀ ਜੇ ਗੱਲ ਕਰ ਲਈਏ, ਵਿਜੇ ਸਿੰਗਲਾ ਨੂੰ ਹਟਾਇਆ ਗਿਆ ਸੀਗਾ ਮੰਤਰੀ ਪਦ ਤੋਂ ਤੇ ਹੁਣ kuldeep dhaliwal ਨੂੰ ਹਟਾ ਦਿੱਤਾ ਗਿਆ ਹੈ। ਇਸ ਤੋਂ ਪਹਿਲਾਂ ਵੀ ਕਈ ਵਿਵਾਦਿਤ ਜਿਹੜੇ ਮੰਤਰੀ ਸਨ, ਜਿਨ੍ਹਾਂ ਦੇ ਕਈ ਸੋਸ਼ਲ ਮੀਡੀਆ ਤੇ ਵਿਵਾਦ ਸਾਹਮਣੇ ਆਏ, ਉਹਨਾਂ ਦੇ ਵਿੱਚ ਨਾਮ ਚੇਤਨ ਸਿੰਘ ਜੋੜਾ ਮਾਜਰਾ, ਬਲਕਾਰ ਸਿੰਘ, ਇਹਨਾਂ ਨੂੰ ਵੀ ਹਟਾ ਦਿੱਤਾ ਗਿਆ ਸੀਗਾ ਤੇ ਹੁਣ kuldeep dhaliwal ਦੀ ਵੀ ਛੁੱਟੀ ਹੋ ਸਕਦੀ ਹੈ। ਤੇ ਹਾਲਾਂਕਿ ਉਹਨਾਂ ਤੋਂ ਜਿਹੜਾ ਉਹਨਾਂ ਦਾ ਵਿਭਾਗ ਸੀਗਾ ਐਨਆਰਆਈ ਵਿਭਾਗ, ਉਹ ਵਾਪਸ ਲੈ ਲਿਆ ਗਿਆ ਤੇ Sanjeev Arora ਹੁਣ ਪੰਜਾਬ ਦੇ ਇੰਡਸਟਰੀ ਅਤੇ ਐਨਆਰਆਈ ਮਿਨਿਸਟਰ ਬਣ ਗਏ ਨੇ। ਤੁਹਾਡਾ ਕੀ ਕੁਝ ਕਹਿਣਾ ਹੈ ਸਾਰੀ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।